ਲਓ ਜੀ, ਆਪਾਂ ਨੇ ਕਰਤੀ ਤਿਆਰੀ ਸ਼ੁਰੂ। ਆਪਣਾ ਘਾਹ ਲਿਆਂਦਾ ਸੀ, ਵੀਡੀਓ ਪਾਈ ਸੀ ਕੱਲ੍ਹ, ਲੈ ਆਏ ਸੀ ਆਪਾਂ ਜਾ ਕੇ ਆਪਣੀ ਰਿਸ਼ਤੇਦਾਰੀ ਚੋਂ, ਜਾਖਲ ਹਰਿਆਣੇ ਦੇ ਨੇੜਿਓਂ, ਟੋਹਾਣੇ ਦੇ ਨੇੜੇ ਪਿੰਡ ਆ ਉਹਨਾਂ ਦਾ। ਤੇ ਘਾਹ ਵੀ ਸਾਨੂੰ ਉਹਨਾਂ ਦਾ ਬਹੁਤ ਵਧੀਆ ਪਾਰਕ ਲੱਗਿਆ ਲਗਾਇਆ ਹੋਇਆ। ਇਹ ਦਿੱਤਾ ਉਹਨਾਂ ਨੇ ਤਿੰਨ ਕੱਟਿਆਂ 'ਚ ਭਰ ਕੇ, ਆਪਾਂ ਜੜ੍ਹਾਂ ਸਮੇਤ ਪੱਟਿਆ, ਬਹੁਤ ਹੀ ਵਧੀਆ ਤਰੀਕੇ ਨਾਲ ਪਟਵਾਇਆ ਸੀ ਉਹਨਾਂ ਨੇ ਨੇੜੇ ਖੜ੍ਹ ਕੇ। ਔਰ ਆਪਾਂ ਹੁਣ ਤਿਆਰੀ ਸ਼ੁਰੂ ਕਰਤੀ ਜੀ ਲਗਾਉਣ ਦੀ। ਪੱਧਰ ਪੱਧਰਈਆ ਹੋ ਰਿਹਾ। ਆਹ ਦੇਖੋ, ਗੁੱਡ ਕੇ ਇੱਕ ਵਾਰੀ ਖੁਰਪਿਆਂ ਨਾਲ, ਕਿਉਂਕਿ ਇਕੱਲੇ ਬੰਦੇ ਦਾ ਤਾਂ ਕੰਮ ਹੈ ਨਹੀਂ ਇਹ ਜੀ, ਕਿਉਂਕਿ ਇਹ ਇੱਕਦਮ ਇੱਕ ਦਿਨ 'ਚ ਲਗਾ ਕੇ ਪਾਣੀ ਲਗਾਉਣਾ ਪੈਂਦਾ ਇਹਨੂੰ। ਔਰ ਹੁਣ ਆਹ ਲਗਾ ਰਹੇ ਹਾਂ ਜੀ ਇਸ ਤਰੀਕੇ ਦਾ, ਦੇਖੋ ਪਿੱਛੇ ਪਿੱਛੇ ਪਾਣੀ ਲਗਾ ਰਹੇ ਹਾਂ। ਤੇ ਚਾਰ ਪੰਜ ਜਣੇ ਆਪਾਂ ਨੂੰ ਲਗਾਉਣੇ ਪਏ ਇਹਦੇ ਲਈ। ਤੇ ਨਾਲ ਦੀ ਨਾਲ ਲਗਾ ਰਹੇ ਹਾਂ ਤੇ ਨਾਲ ਦੀ ਨਾਲ ਪਾਣੀ ਲਾ ਰਹੇ ਹਾਂ। ਤੇ ਪਹਿਲਾਂ ਪੱਧਰ ਕਰਿਆ ਸੀ, ਫਿਰ ਇਹਦੇ ਵਿੱਚ ਲਗਾਉਣਾ ਸ਼ੁਰੂ ਕਰਿਆ। ਤੇ ਇੱਕ ਦਿਨ ਦੇ ਵਿੱਚ ਹੀ ਕੋਸ਼ਿਸ਼ ਕੀਤੀ ਹੈ ਨਿਬੇੜਨ ਦੀ ਵੀ ਜੇ ਨਿਬੜ ਜੇ ਅੱਜ ਹੀ, ਥੋੜ੍ਹਾ ਜਿਹਾ ਰਹਿ ਗਿਆ ਜੀ। ਔਰ ਬਹੁਤ ਹੀ ਵਧੀਆ ਤਰੀਕੇ ਨਾਲ ਲਗਾ ਰਹੇ ਹਾਂ ਆਪਣੇ ਵੱਲੋਂ ਦਾ, ਬਾਕੀ ਅੱਗੇ ਕੁਦਰਤ ਦੇ ਨਿਯਮ ਨੇ। ਦੇਖੋ ਕਿਵੇਂ ਉੱਗਰਦਾ ਇਹ, ਕਿਵੇਂ ਹਰਾ ਹੁੰਦਾ। ਟਾਈਮ ਤਾਂ ਥੋੜ੍ਹਾ ਮਹੀਨਾ ਲੇਟ ਹੀ ਹੋ ਗਿਆ, ਬਾਰਿਸ਼ਾਂ ਕਰਕੇ ਲਗਾ ਨਹੀਂ ਸਕੇ। ਤੇ ਪਿੱਛੇ ਪਿੱਛੇ ਪਾਣੀ ਲਗਾਉਣਾ ਪੈ ਰਿਹਾ ਜੀ ਨਾਲ ਦੀ ਨਾਲ, ਵੀ ਸੁੱਕ ਜਾਂਦਾ ਨਾ ਇਹ ਸਿੱਧਾ ਹੋ ਕੇ ਜੜ, ਜਦੋਂ ਜੜ ਕੱਲੀ ਰਹਿ ਜਾਂਦੀ ਆ, ਕਿਉਂਕਿ ਉਹਨਾਂ ਨੇ ਤਾਂ ਗਿੱਲਾ ਗਿੱਲਾ ਹੀ ਪੱਟਿਆ ਹੋਇਆ। ਤੇ ਬਾਕੀ ਜੀ ਕੋਸ਼ਿਸ਼ ਤਾਂ ਹੈਗੀ ਆ, ਟਾਈਮ ਵੀ ਅੱਜ ਦਿਨ ਦਾ ਥੋੜ੍ਹਾ ਰਹਿ ਗਿਆ ਹੁਣ, ਵੀ ਅੱਜ ਹੀ ਲੱਗ ਜੇ ਇੱਕੇ ਦਿਨ 'ਚ। ਚਲੋ ਜੇ ਰਹਿ ਵੀ ਗਿਆ ਥੋੜ੍ਹਾ ਜਿਹਾ, ਚਲੋ ਸਾਂਭ ਲਾਂਗੇ ਇਹਨੂੰ, ਰਾਤ ਨੂੰ ਛਿੜਕਾਅ ਕਰ ਦਾਂਗੇ। ਆਹ ਦੇਖੋ, ਇੱਕ ਜਣਾ ਉਹ ਕੱਢ ਕੇ ਦੇ ਰਿਹਾ ਇਹਨਾਂ ਨੂੰ, ਤਿਆਰ ਕਰਕੇ ਦੇ ਰਿਹਾ, ਕਿਉਂਕਿ ਇਹ ਖੋਲ੍ਹਣਾ ਬੜਾ ਔਖਾ ਜੀ, ਗੁੱਛੇ ਬਣੇ ਹੁੰਦੇ ਨੇ ਇਹ ਖੁਰਪੇ ਨਾਲ ਪੱਟਿਆ ਹੋਇਆ ਜਿਹੜਾ, ਤੇ ਖੋਲ੍ਹਣਾ ਬੜਾ ਔਖਾ, ਕਿਉਂਕਿ ਇਹਦੇ ਥੱਲੇ ਮਿੱਟੀ ਵੀ ਲੱਗੀ ਹੋਈ ਆ। ਆਹ ਦੇਖੋ, ਮਿੱਟੀ ਝਾੜ ਕੇ ਫੇਰ ਇਹ ਬਹੁਤ ਜ਼ੋਰ ਲਾਉਂਦਾ ਜੀ ਖੋਲ੍ਹਦੇ ਵੇ। ਪੂਰੀ ਮਿਹਨਤ ਵਾਲਾ ਕੰਮ ਆ ਜੀ। ਮੈਨੂੰ ਐਂ ਸੀ ਵੀ ਜੇ ਇਹ ਪਹਿਲਾਂ ਇੱਕ ਦੋ ਜਣੇ ਲਗਾ ਦੇਣਗੇ, ਪਰ ਨਹੀਂ ਲੱਗਿਆ, ਕਿਉਂ ਜਗ੍ਹਾ ਆਪਣੀ ਕਾਫੀ ਆ। ਔਰ ਮੈਨੂੰ ਐਂ ਆ ਵੀ ਵਧੀਆ ਤਰੀਕੇ ਨਾਲ ਲੱਗ ਜੇ, ਬੰਦਾ ਚਾਹੇ ਇੱਕ ਵੱਧ ਲਗਾਇਆ ਜਾਵੇ, ਕਿਉਂਕਿ ਇਹ ਇਹੋ ਜਿਹਾ ਕੰਮ ਆ, ਇਹਨੂੰ ਸੁੱਕਣ ਦਾ ਵੀ ਡਰ ਰਹਿੰਦਾ। ਜੇ ਜ਼ਿਆਦਾ ਧੁੱਪ ਕਾਫੀ ਪੈ ਰਹੀ ਆ, ਗਰਮੈਸ਼ ਆ, ਭਾਦੋਂ ਦਾ ਮਹੀਨਾ, ਜੇ ਸਾਉਣ 'ਚ ਲੱਗ ਜਾਂਦਾ ਨਾ ਫਿਰ ਬਹੁਤ ਵਧੀਆ ਤੀ, ਕਿਉਂਕਿ ਹੁਣ ਬਾਰਿਸ਼ਾਂ ਦਾ ਵੀ ਸਮਾਂ ਨਹੀਂ ਰਿਹਾ, ਤਾਂ ਰੋਜ਼ ਛਿੜਕਾਅ ਹੀ ਕਰਨਾ ਪਏਗਾ ਇਹਦੇ ਉੱਪਰ ਪਾਣੀ ਦਾ, ਜਾਂ ਰੋਜ਼ ਪਾਣੀ ਲਗਾਉਣਾ ਪਏਗਾ। ਮਹੀਨਾ 2 ਮਹੀਨੇ ਤਾਂ ਪੂਰੀ ਦੇਖ ਰੇਖ ਕਰਨੀ ਪੈਣੀ ਹੈ, ਜਦੋਂ ਤੱਕ ਇਹਦੀਆਂ ਜੜ੍ਹਾਂ ਨਹੀਂ ਚੱਲਦੀਆਂ। ਤੇ ਜਦੋਂ ਜੜ੍ਹਾਂ ਚੱਲ ਪਈਆਂ, ਫਿਰ ਇੱਕ ਵਾਰੀ ਚਾਹੇ ਹਫ਼ਤੇ ਬਾਅਦ ਲਗਾ ਦਿਓ ਕਹਿੰਦੇ, ਚਾਹੇ 10 ਦਿਨ ਬਾਅਦ, ਇਹਨੂੰ ਕੋਈ ਫਰਕ ਨਹੀਂ ਪੈਂਦਾ। ਲਓ ਜੀ, ਇਹ ਲੱਗ ਗਿਆ ਜੀ।
ਤੇ ਆਹ ਪਾਣੀ ਲਗਾ ਤੇ ਆਪਾਂ ਨੇ ਚੰਗੀ ਤਰ੍ਹਾਂ ਇਹਦੇ ਵਿੱਚ ਇੱਕ ਵਾਰੀ ਹੋਰ ਭਰ ਕੇ ਫੁੱਲ। ਪੱਧਰ ਪਿਆ ਜੀ, ਦੇਖੋ ਕੋਈ ਕੋਈ ਇਹ ਭਲੋੜੀ ਰਹਿ ਗਈ ਉੱਚੀ, ਲੇਵਲ ਬਹੁਤ ਵਧੀਆ ਹੋਇਆ, ਆਪਣੇ ਹੱਥ ਨਾਲ ਹੀ ਕੀਤਾ ਸੀ, ਪਰ ਮਿਸਤਰੀ ਤੋਂ ਪੁੱਛ ਲਿਆ ਸੀ। ਆਹ ਇੱਕ ਅੱਧੀ ਦਿਹਾੜੀ ਛੱਡ ਕੇ, ਨਹੀਂ ਪਹਿਲਾਂ ਤਾਂ ਇੱਕ ਕੋਨੇ ਤੇ ਜ਼ਿਆਦਾ ਪਾਣੀ ਖੜ੍ਹਿਆ ਰਹਿੰਦਾ ਸੀ। ਬੜਾ ਖੁਸ਼ ਹੋਇਆ ਜੀ ਮਨ ਇਹ ਚੀਜ਼ ਦੇਖ ਕੇ। ਤੇ ਪਾਣੀ ਇੱਕ ਸਾਰ ਇੱਕ ਖੁੰਝੇ 'ਚੋਂ ਪਾਣੀ ਛੱਡੀ ਹੋਇਆ ਪਾਈਪ, ਤੇ ਉੱਥੋਂ ਸਾਰੇ ਹੀ ਫਿਰ ਗਏ ਜੀ, ਦੇਖ ਲਓ ਪਾਣੀ। ਆਹ ਦੇਖੋ, ਵਧੀਆ ਤਰੀਕੇ ਨਾਲ ਪਾਣੀ ਇੱਕ ਸਾਰ ਛਪਾ ਛਪ ਪਾਣੀ ਪਿਆ ਜੀ, ਨਾ ਕਿਤੇ ਵੱਧ ਨਾ ਘੱਟ, ਤੇ ਬਹੁਤ ਵਧੀਆ।